ਦੇਖੋ, ਮੈਂ ਅੱਜ bikram majithia ਸਾਹਿਬ ਨਾਲ ਮੁਲਾਕਾਤ ਕਰਨ ਨਾਭਾ ਦੀ ਜੇਲ੍ਹ ਵਿੱਚ ਆਇਆ। ਫਿਰ ਇੱਕ ਡੀਏ ਦਾ ਪਰਚਾ ਦੇਤਾ। ਹੁਣ ਡੀਏ ਦੇ ਕੇਸ ਦੇ ਵਿੱਚ, ਆਮਦਨ ਤੋਂ ਵੱਧ ਜਾਇਦਾਦ ਦੇ ਕੇਸ ਦੇ ਵਿੱਚ ਨਾ 1000 ਏਕੜ ਲੱਭਿਆ, ਨਾ ਜਿਹੜੀ 141 ਕਰੋੜ, 540 ਕਰੋੜ, ਵੱਡੀਆਂ ਵੱਡੀਆਂ ਗੱਲਾਂ ਬਹੁਤ ਮਾਰੀਆਂ, ਲੱਭਿਆ ਕੱਖ ਵੀ ਨਹੀਂ। ਕੋਰਟ ਨੇ ਵੀ ਸਿਰਫ ਇਹ ਕਹਿ ਕੇ ਬੇਲ ਡਿਸਮਿਸ ਕੀਤੀ ਟ੍ਰਾਇਲ ਕੋਰਟ ਨੇ ਕਿ ਜੀ ਹਲੇ ਇਨਵੈਸਟੀਗੇਸ਼ਨ ਔਨ। 60ਵੇਂ ਦਿਨ ਵੀ ਆ ਕੇ ਜਿਹੜਾ ਫਟਾਫਟ ਟਰੰਕਾਂ 'ਚ ਲਿਜਾ ਕੇ ਕੋਰਟ ਦੇ ਵਿੱਚ ਕਿ ਜੀ ਪਤਾ ਨਹੀਂ ਚਾਰ ਟਰੰਕ ਲਿਆਏ ਆ, ਜਾ ਕੇ ਚਲਾਨ ਤਾਂ ਦੇਣਾ ਪਿਆ ਵੀ ਜੇ ਉਦਣ ਵੀ ਚਲਾਨ ਨਾ ਦਿੰਦੇ ਤਾਂ ਅਗਲੇ ਦਿਨ bikram majithia ਦੀ ਡਿਫਾਲਟ ਬੇਲ ਹੋ ਜਾਣੀ। ਹੁਣ ਜਿਹੜੇ ਕੱਲ ਜਿਹੜੀ ਕੇਸ 'ਚ ਐਸਆਈਟੀ ਆਈ ਹੈ, ਉਹ 2022 ਦਾ ਪਰਚਾ ਹੈ। 2022 ਦੇ ਪਰਚੇ ਨੂੰ ਇਹ ਜਦੋਂ ਸੁਪਰੀਮ ਕੋਰਟ ਡਰੱਗ ਦੇ ਕੇਸ 'ਚ ਵੀ ਗਏ ਨੇ, ਉਸ ਐਫੀਡੇਵਿਟ ਦੇ ਵਿੱਚ ਵੀ ਉਹਦਾ ਪਰਚੇ ਦਾ ਜ਼ਿਕਰ ਹੈ। ਪਰਚਾ ਕਾਹਦਾ ਹੈ? ਉੱਥੇ ਕੋਈ ਅੰਮ੍ਰਿਤਸਰ ਦੇ ਵਿੱਚ ਰੈਵਨਿਊ ਰਿਕਾਰਡ 'ਚੋਂ ਕੋਈ ਰਜਿਸਟਰੀ ਗਾਇਬ। 2022 ਤੋਂ ਲੈ ਕੇ ਅੱਜ 2025 ਆ ਗਿਆ, ਉਹ ਪਰਚੇ ਦੇ ਵਿੱਚ ਕੀ ਹੋਇਆ ਜੀ? ਹੁਣ ਸਿਰਫ ਇਹੀ ਕਵਾਇਦ ਹੈ ਕਿ ਇੱਕ ਤੋਂ ਬਾਅਦ ਇੱਕ ਝੂਠਾ ਪਰਚਾ ਕੋਈ ਤਿਆਰ ਕਰਕੇ ਰੱਖ ਲਓ, ਜੇ ਉਧਰ ਬੇਲ ਹੋਊ ਉਧਰ ਪਾ ਦਿਆਂਗੇ। ਤਾਂ ਹੀ ਤਾਂ ਤੁਸੀਂ ਦੇਖਿਆ ਹੋਣਾ ਕਿ ਜਿੱਦਣ ਅੰਮ੍ਰਿਤਸਰ ਵੀ ਵਿਜੀਲੈਂਸ ਇਹਨਾਂ ਨੂੰ ਫੜਨ ਗਈ ਹੈ, ਉਦਣ ਦਾ ਵੀ ਇੱਕ ਪਰਚਾ ਰਜਿਸਟਰ ਕੀਤਾ ਇਹਨਾਂ ਨੇ। ਕਹਿੰਦੇ ਜੀ ਪੁਲਿਸ ਨੂੰ ਡਿਊਟੀ ਨਹੀਂ ਕਰਨ ਦਿੱਤੀ। ਉਹ ਵੀ ਸਾਰੀ ਚੀਜ਼ ਵੀਡੀਓ ਰਿਕਾਰਡਿੰਗ ਦੇ ਵਿੱਚ ਹੈ। ਉੱਥੇ ਕੋਈ ਐਸੀ ਗੱਲ ਨਹੀਂ ਹੋਈ ਕਿ ਡਿਊਟੀ ਤੋਂ ਰੋਕਿਆ ਗਿਆ। ਇਹ ਤਾਂ ਪੁਲਿਸ ਧੱਕੇ ਨਾਲ ਵੜੀ ਹੈ ਤੇ ਉੱਥੇ ਸਪੋਰਟਰ ਪਹਿਲਾਂ ਮੌਜੂਦ ਸੀ। ਉਹ ਇੱਕ ਝੂਠਾ ਪਰਚਾ।
ਮਹੀਨੇ ਬਾਅਦ ਉਹ ਵੀ।
ਇੱਕ ਮਹੀਨੇ ਬਾਅਦ, ਮਤਲਬ ਉਹਦੀ ਰਿਪੋਰਟ ਵੀ ਇੱਕ ਮਹੀਨੇ ਬਾਅਦ, ਇਹ ਨਹੀਂ ਕਿ ਪਰਚਾ ਇੱਕ ਮਹੀਨੇ ਬਾਅਦ। ਪੁਲਿਸ ਨੇ ਲਿਖਿਆ ਕਿ ਸਾਨੂੰ ਅੱਜ ਇਨਫੋਰਮੇਸ਼ਨ ਮਿਲੀ ਹੈ ਇੱਕ ਮਹੀਨੇ ਬਾਅਦ। ਜਿਹੜੀ ਚੀਜ਼ ਚੈਨਲਾਂ ਤੇ ਚੱਲ ਗਈ, ਉਹ ਲੋਕਲ ਪੁਲਿਸ ਨੂੰ ਇੱਕ ਮਹੀਨੇ ਬਾਅਦ ਉਹਦੀ ਸ਼ਿਕਾਇਤ ਮਿਲੀ ਹੈ।
ਪੰਜਾਬ 'ਚ ਹੜ੍ਹ ਆਏ ਹੋਏ ਨੇ, ਸੁਖਬੀਰ ਬਾਦਲ ਵੀ ਮੌਕੇ ਤੇ ਜਾਇਜ਼ਾ ਲੈ ਰਹੇ ਨੇ।
ਪੰਜਾਬ ਤੇ ਤਾਂ ਜੀ ਮੈਨੂੰ ਲੱਗਦਾ ਕਿ ਗੁਰੂ ਸਾਹਿਬ ਨੇ ਹੀ ਸ਼੍ਰੋਮਣੀ ਅਕਾਲੀ ਦਲ ਦੀ ਜ਼ਿੰਮੇਵਾਰੀ ਲਾਤੀ ਹੈ, ਖੇਤਰੀ ਪਾਰਟੀ ਦੀ। ਪੰਜਾਬ ਦੇ ਉੱਤੇ ਕੋਈ ਮੁਸੀਬਤ ਆਵੇ, ਪੰਜਾਬੀਆਂ ਦੇ ਹੱਕ ਦੀ ਆਵਾਜ਼ ਬੁਲੰਦ ਕਰਨੀ ਹੋਵੇ, ਸ਼੍ਰੋਮਣੀ ਅਕਾਲੀ ਦਲ ਕਰ ਰਿਹਾ, ਸਰਦਾਰ ਸੁਖਬੀਰ ਸਿੰਘ ਬਾਦਲ ਕਰ ਰਹੇ ਨੇ, bikram majithia ਕਰ ਰਹੇ ਨੇ ਜਾਂ ਸਮੁੱਚੀ ਲੀਡਰਸ਼ਿਪ ਕਰ ਰਹੀ ਹੈ।
Majithia ਨਾਲ ਮੁਲਾਕਾਤ ਕਰਕੇ ਆਏ ਹੋ, ਕੀ ਗੱਲਾਂ ਬਾਤਾਂ ਹੋਈਆਂ ਜਾਂ ਕੀ?
ਦੇਖੋ, bikram majithia ਸਾਹਿਬ ਪੂਰਨ ਤੌਰ ਦੇ ਉੱਤੇ ਚੜ੍ਹਦੀ ਕਲਾ ਦੇ ਵਿੱਚ ਨੇ। ਉਹਨਾਂ ਨੇ ਕਿਹਾ ਕਿ ਗੁਰੂ ਸਾਹਿਬ ਦੀ ਓਟ ਆਸਰੇ ਦੇ ਵਿੱਚ ਨੇ। ਫ੍ਰੀ ਆਟਾ ਦਾਲ ਹੈ, 2 ਰੁਪਏ ਕਿਲੋ ਕਣਕ ਤੇ 20 ਰੁਪਏ ਕਿਲੋ ਦਾਲ। ਇਹ ਪੰਜਾਬ ਦੇ ਮਰਹੂਮ ਮੁੱਖ ਮੰਤਰੀ ਸਾਬਕਾ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦਾ ਸੁਪਨਾ ਸੀ ਤੇ 2007 ਦੀ ਪਹਿਲੀ ਕੈਬਨਿਟ 'ਚ ਇਹ ਪਾਸ ਕੀਤਾ ਤੇ ਲੋਕਾਂ ਤੱਕ ਪਹੁੰਚਾਇਆ। 2007 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਸਕੀਮ ਸ਼ੁਰੂ ਕੀਤੀ। 2017 ਤੱਕ ਇਹਦੇ ਜਿਹੜੇ ਲਾਭਪਾਤਰੀ ਸੀ, ਉਹ ਲਾਭਪਾਤਰੀ 20 ਲੱਖ ਤੱਕ ਪਹੁੰਚ ਗਏ ਸੀ। ਉਸ ਤੋਂ ਬਾਅਦ ਆਈ ਕਾਂਗਰਸ ਦੀ ਸਰਕਾਰ। ਕਾਂਗਰਸ ਦੀ ਸਰਕਾਰ ਨੇ ਰਾਸ਼ਨ ਕਾਰਡ ਕੱਟਣੇ ਸ਼ੁਰੂ ਕੀਤੇ। ਨਵਾਂ ਤਾਂ ਕੀ ਬਣਾਉਣਾ ਸੀ, ਨਵਾਂ ਲਾਭਪਾਤਰੀ ਤਾਂ ਕੀ ਲੱਭਣਾ ਸੀ। ਕਾਂਗਰਸ ਦੀ ਸਰਕਾਰ ਸਮੇਂ ਉਹ ਘਟ ਕੇ 13-14 ਲੱਖ ਤੇ ਰਹਿ ਗਈ। ਮਤਲਬ 5-6 ਲੱਖ ਰਾਸ਼ਨ ਕਾਰਡ ਕਾਂਗਰਸ ਨੇ ਕੱਟੇ।